ਆ ਤਾਂ ਕਹਿਰ ਹੋ ਗਿਆ ਕਿ ਇੱਕੋ ਪਰਿਵਾਰ ਦੇ ਤੇਰਾਂ ਦੇ ਤੇਰਾਂ ਜੀ ਦੁੱਧ ਪੀਣ ਨਾਲ ਖਤਮ ਹੋ ਗਏ। ਬੇਹੱਦ ਦੁਖਦਾਇਕ ਤੇ ਮੰਦਭਾਗੀ ਘਟਨਾ ਕਿ ਦੁੱਧ ਪੀਣ ਨਾਲ ਇੱਕੋ ਪਰਿਵਾਰ ਪੂਰੀ ਤਰ੍ਹਾਂ ਬਰਬਾਦ ਹੋ ਗਿਆ। ਉਹਨਾਂ ਦੇ ਘਰ ਵਿੱਚ ਕੁਝ ਨਹੀਂ ਬਚਿਆ, ਤੇਰਾਂ ਦੇ ਤੇਰਾਂ ਜੀ ਦੁੱਧ ਪੀਣ ਕਾਰਨ ਖਤਮ ਹੋ ਗਏ। ਇਹ ਘਟਨਾ ਸਾਡੇ ਗੁਆਂਢੀ ਮੁਲਕ ਪਾਕਿਸਤਾਨ ਦੇ ਸਿੰਧ ਸੂਬੇ ਦੀ ਦੱਸੀ ਜਾ ਰਹੀ ਆ। ਮਰਨ ਵਾਲਿਆਂ ਦੀ ਪਹਿਚਾਣ ਗੁਲਬੇਗ ਬਰੋਹੀ, ਉਸ ਦੀ ਪਤਨੀ, ਉਸ ਦੇ ਪੰਜ ਪੁੱਤਰ, ਉਸ ਦੀਆਂ ਤਿੰਨ ਧੀਆਂ ਤੇ ਤਿੰਨ ਹੋਰ ਰਿਸ਼ਤੇਦਾਰਾਂ ਵਜੋਂ ਹੋਈ ਹੈ। ਡਾਕਟਰਾਂ ਦੇ ਮੁਤਾਬਕ, ਡਾਕਟਰਾਂ ਦੀ ਰਿਪੋਰਟ ਦੇ ਮੁਤਾਬਕ ਇਹਨਾਂ ਤੇਰਾਂ ਜਾਣਿਆਂ ਨੇ ਜਿਹੜਾ ਦੁੱਧ ਪੀਤਾ ਸੀ, ਉਹਦੇ ਵਿੱਚ ਕੋਈ ਜ਼ਹਿਰੀਲਾ ਪਦਾਰਥ ਮਿਲਿਆ ਹੋਇਆ ਸੀ, ਜਿਹਦੇ ਕਰਕੇ ਇਹਨਾਂ ਤੇਰਾਂ ਜੀਆਂ ਦੀ ਮੌਤ ਹੋ ਗਈ। ਕੁਝ ਲੋਕ ਇਹ ਕਹਿ ਦਿੰਦੇ ਨੇ ਕਿ ਜਿਹੜੀ ਇਹ ਘਟਨਾ ਇਹ ਤਾਂ ਸਾਡੇ ਸੂਬੇ ਦੀ ਨਹੀਂ, ਅਸੀਂ ਦੂਜਿਆਂ ਤੋਂ ਕੀ ਲੈਣਾ। ਪਰ ਜਿਹੜੀਆਂ ਸਿੱਖਣ ਵਾਲੀਆਂ, ਸਬਕ ਦੇਣ ਵਾਲੀਆਂ ਘਟਨਾਵਾਂ ਹੁੰਦੀਆਂ ਨੇ, ਉਹ ਚਾਹੇ ਸਾਡੇ ਸੂਬੇ ਦੀ ਹੋਵੇ, ਸਾਡੇ ਦੇਸ਼ ਦੀ ਹੋਵੇ ਜਾਂ ਕਿਸੇ ਗੁਆਂਢੀ ਦੇਸ਼ ਦੀ ਹੋਵੇ, ਉਹਦੇ ਤੋਂ ਸਾਨੂੰ ਸਿੱਖਣਾ ਚਾਹੀਦਾ, ਸਬਕ ਲੈਣਾ ਚਾਹੀਦਾ। ਤੇ ਜਿਹੜੀ ਇਹ ਘਟਨਾ ਇਹ ਸਿੱਖਣ ਵਾਲੀ ਆ, ਸਬਕ ਲੈਣ ਵਾਲੀ ਆ, ਇਸ ਕਰਕੇ ਇਹ ਘਟਨਾ ਤੋਂ ਸਾਨੂੰ ਸਬਕ ਲੈਣਾ ਚਾਹੀਦਾ। ਇਹਨਾਂ ਤੇਰਾਂ ਜਾਣਿਆਂ ਦੀ ਮੌਤ ਦੇ ਕਾਰਨ ਦੋ ਤਰੀਕੇ ਨਾਲ ਸਾਹਮਣੇ ਆ ਰਹੇ ਨੇ। ਇੱਕ ਤਾਂ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਦੁੱਧ ਇਹਨਾਂ ਨੇ ਪੀਤਾ ਸੀ, ਉਹਦੇ ਵਿੱਚ ਕਿਸੇ ਨੇ ਜਾਣਬੁੱਝ ਕੇ ਜ਼ਹਿਰ ਮਿਲਾਇਆ ਸੀ, ਕਿਉਂਕਿ ਇਸ ਪਰਿਵਾਰ ਦਾ ਕਿਸੇ ਨਾਲ ਜ਼ਮੀਨੀ ਝਗੜਾ ਚੱਲਦਾ ਸੀ। ਜ਼ਮੀਨੀ ਵਿਵਾਦ ਕਾਰਨ ਕਿਸੇ ਨੇ ਇਹਨਾਂ ਨੂੰ ਦੁੱਧ ਵਿੱਚ ਜ਼ਹਿਰ ਮਿਲਾ ਕੇ ਦਿੱਤਾ। ਤੇ ਦੂਜਾ ਕਾਰਨ ਇਹ ਸਾਹਮਣੇ ਆ ਰਿਹਾ ਕਿ ਜਿਹੜਾ ਹਰ ਰੋਜ਼ ਸਾਡੇ ਭਾਰਤ ਵਿੱਚ ਵੀ ਤੇ ਕੁਝ ਇੱਦਾਂ ਦੀਆਂ ਜਿਹੜੀਆਂ ਥਰਡ ਵਰਲਡ ਕੰਟਰੀਜ਼ ਆ, ਉਹਨਾਂ ਵਿੱਚ ਵੀ ਦੁੱਧ ਵਿੱਚ ਜਾਂ ਹੋਰ ਚੀਜ਼ਾਂ ਵਿੱਚ ਮਿਲਾਵਟ ਪਾਈ ਜਾਂਦੀ ਆ, ਉਸੇ ਤਰ੍ਹਾਂ ਪਾਕਿਸਤਾਨ ਵਿੱਚ ਵੀ ਜਿਹੜਾ ਇਹ ਮਿਲਾਵਟੀ ਦੁੱਧ ਆਉਂਦਾ, ਇਹਦੇ ਵਿੱਚ ਜਿਹੜਾ ਕੈਮਿਕ ਕੈਮੀਕਲ ਮਿਲਾਇਆ ਜਾਂਦਾ, ਉਹ ਵੱਧ ਮਾਤਰਾ ਵਿੱਚ ਮਿਲਾਇਆ ਗਿਆ, ਜਿਹਦੇ ਕਾਰਨ ਇਸ ਪਰਿਵਾਰ ਦੇ ਤੇਰਾਂ ਜੀਆਂ ਦੀ ਮੌਤ ਹੋ ਗਈ। ਇਹਨਾਂ ਤੇਰਾਂ ਜੀਆਂ ਦੀ ਮੌਤ ਦਾ ਅਸਲ ਕਾਰਨ ਕੀ ਆ? ਨਕਲੀ ਦੁੱਧ ਜਾਂ ਕਿਸੇ ਨੇ ਜਾਣਬੁੱਝ ਕੇ ਇਹਨਾਂ ਨੂੰ ਪਿਆਇਆ ਜ਼ਹਿਰੀਲਾ ਦੁੱਧ? ਇਹ ਤਾਂ ਘਟਨਾ ਦੀ ਜਾਂਚ ਤੋਂ ਬਾਅਦ ਪਤਾ ਲੱਗੂਗਾ। ਪਰ ਅਸੀਂ ਸਾਰੇ ਇਹ ਗੱਲ ਜ਼ਰੂਰ ਜਾਣਦੇ ਹਾਂ ਕਿ ਭਾਰਤ, ਪਾਕਿਸਤਾਨ ਵਰਗੀਆਂ ਜਿਹੜੀਆਂ ਕੰਟਰੀਆਂ ਏ, ਉੱਥੇ ਇਹ ਨਕਲੀ ਚੀਜ਼ਾਂ ਬਹੁਤ ਵੱਡੇ ਪੱਧਰ 'ਤੇ ਤਿਆਰ ਹੁੰਦੀਆਂ, ਖਾਸ ਤੌਰ 'ਤੇ ਦੁੱਧ ਦਹੀਂ ਵਰਗੀਆਂ ਚੀਜ਼ਾਂ। ਪਹਿਲੀ ਗੱਲ ਤਾਂ ਇੱਥੇ ਹਰ ਤਰ੍ਹਾਂ ਦੀ ਜਿਹੜੀ ਚੀਜ਼ ਨਕਲੀ ਆ, ਉਹ ਵੱਡੇ ਪੱਧਰ 'ਤੇ ਮਿਲਦੀ ਆ। ਭਾਰਤ ਵਿੱਚ ਜੋ ਦੁੱਧ ਦੀ ਪਿਛਲੇ ਦਿਨੀ ਰਿਪੋਰਟ ਆਈ ਆ, ਉਹ ਤੁਸੀਂ ਸਾਰਿਆਂ ਨੇ ਸੁਣੀ ਹੋਊਗੀ ਕਿ ਭਾਰਤ ਵਿੱਚ ਚੌਂਹਠ ਕਰੋੜ ਲੀਟਰ ਦੁੱਧ ਦਾ ਉਤਪਾਦਨ ਹੁੰਦਾ, ਜਿਹਦੇ ਵਿੱਚੋਂ ਪੰਜਾਹ ਕਰੋੜ ਲੀਟਰ ਜਿਹੜਾ ਦੁੱਧ ਆ ਉਹ ਨਕਲੀ ਪਾਇਆ ਜਾਂਦਾ ਅਤੇ ਬਚਿਆ ਪਿੱਛੇ ਸਿਰਫ ਚੌਦਾਂ ਕਰੋੜ ਲੀਟਰ ਅਸਲੀ ਦੁੱਧ।
ਸਿਰਫ ਚੌਦਾਂ ਕਰੋੜ ਅਸਲੀ ਲੀਟਰ ਦੁੱਧ ਤੋਂ ਇੰਨੇ ਵੱਡੇ ਪੱਧਰ 'ਤੇ ਜਿਹੜਾ ਦੁੱਧ ਤਿਆਰ ਕੀਤਾ ਜਾਂਦਾ ਨਕਲੀ, ਮਤਲਬ ਕਿ ਅਸੀਂ ਲਗਭਗ ਸਾਰੇ ਲੋਕ ਹੀ ਨਕਲੀ ਦੁੱਧ ਪੀਂਦੇ ਹਾਂ। ਅਸੀਂ ਵੀ ਜਾਣਦੇ ਹਾਂ ਕਿ ਅਸੀਂ ਕਿੰਨੇ ਕੁ ਪਸ਼ੂ ਪਾਲਕ ਰਹਿ ਗਏ ਹਾਂ, ਵੱਡੀ ਗਿਣਤੀ ਲੋਕ, ਕਿਉਂਕਿ ਪਸ਼ੂਆਂ ਦਾ ਜਿਹੜਾ ਪਸ਼ੂ ਪਾਲਕ ਦਾ ਧੰਦਾ ਏ ਉਹ ਘਾਟੇਵੰਦਾ ਸਾਬਤ ਹੋਇਆ। ਲੋਕਾਂ ਨੂੰ ਉਹਨਾਂ ਦੀ ਮਿਹਨਤ ਦਾ ਪੂਰਾ ਮੁੱਲ ਨਹੀਂ ਮਿਲਦਾ, ਇਸ ਕਰਕੇ ਜਿਹੜਾ ਲੋਕਾਂ ਨੇ ਪਸ਼ੂ ਪਾਲਣ ਦਾ ਧੰਦਾ ਹੌਲੀ ਹੌਲੀ ਲੋਕਾਂ ਨੇ ਛੱਡ ਦਿੱਤਾ। ਪਰ ਦੁੱਧ ਦੀ ਜ਼ਰੂਰਤ ਉਸੇ ਹੀ ਪੱਧਰ 'ਤੇ ਆ, ਬਲਕਿ ਉਦੋਂ ਵੀ ਜ਼ਿਆਦਾ ਵੱਧ ਗਈ ਆ। ਇਸ ਕਰਕੇ ਉਸ ਦੁੱਧ ਦੀ ਕਮੀ ਨੂੰ ਪੂਰਾ ਕਰਨ ਵਾਸਤੇ ਕੈਮੀਕਲਾਂ ਨਾਲ ਨਕਲੀ ਦੁੱਧ ਤਿਆਰ ਕੀਤਾ ਜਾਂਦਾ, ਜੋ ਮਨੁੱਖੀ ਸਰੀਰ ਵਾਸਤੇ ਬਹੁਤ ਹਾਨੀਕਾਰਕ ਹੁੰਦੇ ਨੇ। ਸਾਡੇ ਭਾਰਤ ਵਿੱਚ ਦੁੱਧ ਤੋਂ ਬਣੀ ਹਰ ਚੀਜ਼ ਸਾਨੂੰ ਨਕਲੀ ਮਿਲਦੀ ਆ। ਬਹੁਤ ਥੋੜ੍ਹੀ ਚੀਜ਼ ਨੂੰ ਛੱਡ ਕੇ ਲਗਭਗ ਸਾਰੀ ਚੀਜ਼ ਨਕਲੀ ਹੁੰਦੀ ਆ। ਜੇ ਅਸੀਂ ਮਠਿਆਈ ਦੀ ਗੱਲ ਕਰੀਏ ਤਾਂ ਸਾਡੀਆਂ ਮਠਿਆਈਆਂ ਮਠਿਆਈਆਂ ਜ਼ਹਿਰੀਲੀਆਂ ਨੇ। ਜਦੋਂ ਵੀ ਕੋਈ ਦਿਨ ਤਿਉਹਾਰ ਹੁੰਦਾ ਤਾਂ ਸਿਹਤ ਵਿਭਾਗ ਜਦੋਂ ਛਾਪੇਮਾਰੀ ਕਰਦਾ ਤਾਂ ਉਦੋਂ ਉਹ ਕੁਆਂਟਲਾਂ ਦੇ ਕੁਆਂਟਲ ਨਕਲੀ ਮਠਿਆਈਆਂ ਫੜਦੇ ਨੇ। ਜੇ ਘਿਓ ਦੇਖੀਏ ਤਾਂ ਕੁਆਂਟਲਾਂ ਦਾ ਕੁਆਂਟਲ ਜਿਹੜਾ ਦੇਸੀ ਘਿਓ ਆ ਉਹ ਨਕਲੀ ਫੜਿਆ ਜਾਂਦਾ। ਦੁੱਧ ਜੇ ਕਿਤੇ ਡੇਅਰੀਆਂ 'ਤੇ ਛਾਪੇਮਾਰੀ ਹੋ ਜਾਵੇ ਤਾਂ ਡੇਅਰੀਆਂ ਦਾ ਇਹੋ ਹੀ ਹਾਲ ਹੁੰਦਾ ਕਿ ਉੱਥੇ ਕੁਆਂਟਲਾਂ ਦਾ ਕੁਆਂਟਲ ਜਿਹੜਾ ਦੁੱਧ ਆ ਉਹ ਨਕਲੀ ਮਿਲਦਾ। ਮਤਲਬ ਕਿ ਦੁੱਧ ਤੋਂ ਬਣਨ ਵਾਲੀ ਹਰ ਚੀਜ਼, ਚਾਹੇ ਉਹ ਦਹੀਂ ਆ, ਮੱਖਣ, ਪਨੀਰ, ਘਿਓ, ਕੁਝ ਵੀ, ਹਰ ਚੀਜ਼ ਸਾਨੂੰ ਨਕਲੀ ਮਿਲਦੀ ਆ। ਕਿਉਂਕਿ ਜਦੋਂ ਦੁੱਧ ਹੀ ਸਾਰਾ ਨਕਲੀ ਪਾਇਆ ਜਾਂਦਾ, ਇੱਥੇ ਨਕਲੀ ਤਰੀਕੇ ਨਾਲ ਬਣਾਇਆ ਜਾਂਦਾ, ਤਾਂ ਬਾਕੀ ਚੀਜ਼ਾਂ ਸਾਨੂੰ ਅਸਲੀ ਕੀ ਮਿਲਣਗੀਆਂ? ਤਾਂ ਜਦੋਂ ਫਿਰ ਇਹੋ ਜਿਹੀ ਜ਼ਹਿਰੀਲੀ ਚੀਜ਼ ਅਸੀਂ ਖਾਂਦੇ ਹਾਂ, ਵੈਸੇ ਉਹ ਥੋੜ੍ਹੀ ਮਾਤਰਾ ਵਿੱਚ ਕੈਮੀਕਲ ਪਾਉਂਦੇ ਆ ਜਿਹੜਾ ਸਾਨੂੰ ਹੌਲੀ ਹੌਲੀ ਮੌਤ ਵੱਲ ਲੈ ਕੇ ਜਾਂਦਾ, ਪਰ ਜਦੋਂ ਕਿਤੇ ਉਹਨਾਂ ਤੋਂ ਕੈਮੀਕਲ ਦੀ ਮਾਤਰਾ ਵੱਧ ਘੱਟ ਹੋ ਜਾਂਦੀ ਆ ਤਾਂ ਫੇਰ ਕਈ ਵਾਰ ਐਵੇਂ ਮੌਤਾਂ ਦਾ ਕਾਰਨ ਬਣਦਾ। ਉਹਦੇ ਉਹ ਜ਼ਹਿਰੀਲਾ ਦੁੱਧ ਦਹੀਂ ਖਾਣ ਨਾਲ ਲੋਕਾਂ ਦੀ ਮੌਤ ਹੋ ਜਾਂਦੀ ਹੈ। ਜਿਵੇਂ ਕਿ ਇਹ ਪਾਕਿਸਤਾਨ ਵਿੱਚ ਸ਼ਾਇਦ ਇਸੇ ਤਰ੍ਹਾਂ ਦੇ ਕੈਮੀਕਲ ਵਾਲਾ ਦੁੱਧ ਪੀ ਕੇ ਲੋਕਾਂ ਦੀ ਮੌਤ ਹੋਈ ਹੋਵੇ ਜਾਂ ਕੋਈ ਹੋਰ ਕਾਰਨ ਆ, ਉਹ ਤਾਂ ਜਾਣਕਾਰੀ ਤੋਂ ਬਾਅਦ ਪਤਾ ਲੱਗੂ। ਸਰਕਾਰਾਂ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ ਕਿ ਜਿਹੜੀਆਂ ਦੁੱਧ, ਦਹੀਂ ਜਾਂ ਹੋਰ ਨਕਲੀ ਵਸਤਾਂ ਬਣਾਉਣ ਵਾਲੀਆਂ ਕੰਪਨੀਆਂ ਨੇ ਜਾਂ ਲੋਕ ਨੇ, ਉਹਨਾਂ 'ਤੇ ਸ਼ਿਕੰਜਾ ਕਸਣ। ਅਤੇ ਸਰਕਾਰਾਂ ਨੂੰ ਇਹ ਵੀ ਚਾਹੀਦਾ ਕਿ ਉਹ ਜਿਹੜਾ ਪਸ਼ੂ ਪਾਲਕ ਦਾ ਧੰਦਾ ਏ ਉਹਨੂੰ ਉਤਸ਼ਾਹਿਤ ਕਰੇ, ਲੋਕਾਂ ਨੂੰ ਬਣਦਾ ਉਹਨਾਂ ਦੀ ਮਿਹਨਤ ਦਾ ਮੁੱਲ ਦੇਵੇ, ਤਾਂ ਕਿ ਲੋਕ ਵੱਧ ਤੋਂ ਵੱਧ ਇਹਨਾਂ ਧੰਦਿਆਂ ਵੱਲ ਉਤਸ਼ਾਹਿਤ ਹੋਣ, ਆਪਣਾ ਰੁਜ਼ਗਾਰ ਚਲਾਉਣ। ਨਾਲੇ ਤਾਂ ਉਹਨਾਂ ਨੂੰ ਰੁਜ਼ਗਾਰ ਮਿਲੂਗਾ, ਨਾਲੇ ਲੋਕਾਂ ਨੂੰ ਅਸਲੀ ਦੁੱਧ ਦਹੀਂ ਮਿਲੂਗਾ। ਸਾਡੇ ਕਈ ਭੈਣਾਂ ਭਰਾ ਵੀ ਇਸ ਪੂੰਜੀਵਾਦੀ ਦੌੜ ਵਿੱਚ ਵੱਧ ਤੋਂ ਵੱਧ ਮੁਨਾਫਾ ਕਮਾਉਣ ਦੇ ਚੱਕਰ ਵਿੱਚ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਨੇ, ਇਸ ਤਰੀਕੇ ਨਾਲ ਨਕਲੀ ਦੁੱਧ ਦਹੀਂ ਤਿਆਰ ਕਰਕੇ। ਘਟਨਾ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਹਾਂ ਕਿ ਇੱਕੋ ਪਰਿਵਾਰ ਦੇ ਤੇਰਾਂ ਜੀਆਂ ਦੀ ਮੌਤ ਦੁੱਧ ਕਾ ਪੀਣ ਕਾਰਨ ਹੋ ਗਈ, ਕਿਉਂਕਿ ਕਿਹਾ ਜਾ ਰਿਹਾ ਕਿ ਜਿਹੜਾ ਦੁੱਧ ਸੀ ਉਹ ਜ਼ਹਿਰੀਲਾ ਸੀ, ਜਿਹਨੂੰ ਪੀਣ ਕਾਰਨ ਇੱਕੋ ਪਰਿਵਾਰ ਦੇ ਤੇਰਾਂ ਜੀਆਂ ਦੀ ਮੌਤ ਹੋ ਗਈ, ਜਿਹਦੇ ਵਿੱਚ ਪਤੀ, ਪਤਨੀ ਅਤੇ ਉਹਨਾਂ ਦੇ ਪੰਜ ਪੁੱਤਰ, ਤਿੰਨ ਧੀਆਂ ਤੇ ਬਾਕੀ ਤਿੰਨ ਰਿਸ਼ਤੇਦਾਰ ਸ਼ਾਮਲ ਸੀ। ਕਿਹਾ ਜਾ ਰਿਹਾ ਕਿ ਇਸ ਪਰਿਵਾਰ ਦਾ ਕਿਸੇ ਨਾਲ ਕੋਈ ਜ਼ਮੀਨੀ ਵਿਵਾਦ ਦਾ ਰੌਲਾ ਸੀ, ਜਿਹਦੇ ਕਰਕੇ ਇਹਨਾਂ ਨੂੰ ਕਿਸੇ ਨੇ ਜ਼ਹਿਰੀਲਾ ਪਦਾਰਥ ਦੁੱਧ ਵਿੱਚ ਮਿਲਾ ਕੇ ਦਿੱਤਾ ਹੋ ਸਕਦਾ। ਤੇ ਦੂਜਾ ਕਾਰਨ ਇਹ ਵੀ ਕਿਹਾ ਜਾ ਰਿਹਾ ਕਿ ਹੋ ਸਕਦਾ ਜਿਹੜਾ ਬਣਾਵਟੀ ਦੁੱਧ ਤਿਆਰ ਕੀਤਾ ਜਾਂਦਾ, ਜਿਹੜਾ ਉਹਦੇ ਵਿੱਚ ਕੈਮੀਕਲ ਮਿਲਾਇਆ ਜਾਂਦਾ, ਉਸ ਕੈਮੀਕਲ ਦੇ ਨਾਲ ਜ਼ਹਿਰੀਲੇ ਦੁੱਧ ਦੇ ਕਾਰਨ ਇਸ ਪਰਿਵਾਰ ਦੀ ਮੌਤ ਹੋਈ ਹੋਵੇ। ਇਹ ਘਟਨਾ ਦੀ ਅਸਲ ਵਜ੍ਹਾ ਕੀ ਰਹੀ, ਇਹਦੀ ਹਲੇ ਤੱਕ ਕੋਈ ਪੁਸ਼ਟੀ ਨਹੀਂ ਹੋਈ। ਇਹ ਕੁਝ ਟਾਈਮ ਬਾਅਦ ਜਦੋਂ ਇਸ ਪੂਰੀ ਘਟਨਾ ਦੀ ਤਹਿਕੀਕਾਤ ਕੀਤੀ ਗਈ, ਉਦੋਂ ਬਾਅਦ ਪਤਾ ਚੱਲੇਗਾ ਕਿ ਇਹਦੇ ਅਸਲੀ ਕਾਰਨ ਕੀ ਨੇ। ਪਰ ਇਸ ਗੱਲੋਂ ਸਾਨੂੰ ਵੀ ਸੁਚੇਤ ਹੋਣਾ ਚਾਹੀਦਾ, ਕਿਉਂਕਿ ਦੁੱਧ ਅੱਜ ਕੱਲ੍ਹ ਬਹੁਤ ਮਿਲਾਵਟੀ ਆ ਰਿਹਾ ਏ। ਪਿਛਲੇ ਦਿਨੀ ਜਿਹੜੀ ਰਿਪੋਰਟ ਆਈ ਆ, ਉਹ ਤੁਹਾਨੂੰ ਪਤਾ ਲੱਗ ਹੀ ਚੁੱਕੀ ਆ ਕਿ ਭਾਰਤ ਵਿੱਚ ਲਗਭਗ ਚੌਂਹਠ ਕਰੋੜ ਲੀਟਰ ਦੁੱਧ ਜਿਹੜਾ ਉਹਦੀ ਖਪਤ ਹੁੰਦੀ ਆ, ਜਿਹਦੇ ਵਿੱਚੋਂ ਪੰਜਾਹ ਕਰੋੜ ਲੀਟਰ ਦੁੱਧ ਜਿਹੜਾ ਨਕਲੀ ਹੁੰਦਾ। ਮਤਲਬ ਕਿ ਇੱਥੇ ਸਿਰਫ ਚੌਦਾਂ ਪਰਸੈਂਟ ਜਿਹੜਾ ਚੌਦਾਂ ਕਰੋੜ ਲੀਟਰ ਦੁੱਧ ਆ ਉਹੀ ਅਸਲੀ ਹੁੰਦਾ, ਤੇ ਬਾਕੀ ਕਿੰਨੇ ਵੱਡੇ ਪੱਧਰ ਤੇ ਜਿਹੜਾ ਨਕਲੀ ਦੁੱਧ ਆ ਉਹ ਲੋਕ ਪੀ ਰਹੇ ਨੇ, ਇੱਕ ਪ੍ਰਕਾਰ ਦਾ ਜ਼ਹਿਰ ਪੀ ਰਹੇ ਨੇ, ਜਿਹਦੇ ਕਰਕੇ ਬਹੁਤ ਸਾਰੇ ਰੋਗ ਜਿਹੜੇ ਸਾਡੇ ਸਰੀਰ ਨੂੰ ਲੱਗਦੇ ਆ। ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਅਸੀਂ ਹੋ ਜਾਂਦੇ ਹਾਂ ਇਹੋ ਜਿਹੇ ਨਕਲੀ ਦੁੱਧ, ਦਹੀਂ, ਪਨੀਰ ਵਰਗੀਆਂ ਚੀਜ਼ਾਂ ਖਾ ਕੇ।